ਲੋਕ ਸਭਾ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਚੋਣ ਪ੍ਰਚਾਰ ਸੰਬੰਧੀ ਹਲਕਾ ਦੱਖਣੀ ਅਧੀਨ ਆਉਂਦੀ ਵਾਰਡ ਨੰਬਰ ਸੰਤਾਲੀ ਤੋਂ ਆਮ ਆਦਮੀ ਪਾਰਟੀ ਦੇ ਸੇਵਾਦਾਰ ਵਰਪਾਲ ਸਿੰਘ ਬੱਬਰ ਦੀ ਅਗਵਾਈ ਹੇਠ ਇੱਕ ਵਿਸ਼ਾਲ ਰੈਲੀ ਕਰਵਾਈ ਗਈ, ਜਿਸ ਵਿੱਚ ਭਾਰੀ ਗਿਣਤੀ ਵਿੱਚ ਆਪ ਵਰਕਰਾਂ ਤੇ ਇਲਾਕਾ ਵਾਸੀਆਂ ਨੇ ਸ਼ਿਰਕਤ ਕੀਤੀ। ਰੈਲੀ 'ਚ ਲੋਕਾਂ ਨੂੰ ਸੰਬੋਧਨ ਕਰਦਿਆਂ ਵਿਧਾਇਕ ਇੰਦਰਬੀਰ ਸਿੰਘ ਨਿੱਝਰ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਆਪ ਸਰਕਾਰ ਵੱਲੋਂ ਲੋਕਾਂ ਦੀ ਬਿਹਤਰੀ ਲਈ ਕੀਤੇ ਜਾ ਰਹੇ ਬੇਮਿਸਾਲ ਕੰਮਾਂ ਸਦਕਾ ਲੋਕ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਵਿਧਾਨ ਸਭਾ ਨਾਲੋਂ ਵੀ ਵੱਡੇ ਫਤਵੇ ਨਾਲ ਜਿੱਤ ਪ੍ਰਾਪਤ ਕਰੇਗੀ। ਇਸ ਮੌਕੇ ਕੁਲਦੀਪ ਸਿੰਘ ਧਾਲੀਵਾਲ ਨੇ ਵਿਰੋਧੀਆਂ ਤੇ ਸ਼ਬਦੀ ਹਮਲੇ ਕਰਦਿਆਂ ਕਿਹਾ ਕਿ ਜੇਕਰ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਨੇ ਅੰਮ੍ਰਿਤਸਰ ਦੇ ਵਿੱਚ ਕੰਮ ਕਰਵਾਏ ਹੁੰਦੇ ਤਾਂ ਅੱਜ ਉਸ ਨੂੰ ਵੋਟ ਮੰਗਣ ਦੀ ਲੋੜ ਨਹੀਂ ਸੀ। ਵਿਕਾਸ ਪੁਰਸ਼ ਦੇ ਨਾਮ ਨਾਲ ਜਾਣੇ ਜਾਂਦੇ ਅਕਾਲੀ ਦਲ ਦੇ ਉਮੀਦਵਾਰ ਕੈਬਨਿਟ ਮੰਤਰੀ ਹੁੰਦੇ ਹੋਏ ਜੇਕਰ ਆਪਣੇ ਹਲਕੇ ਦੀ ਬਜਾਏ ਸਮੁੱਚੇ ਅੰਮ੍ਰਿਤਸਰ ਵਿੱਚ ਕੰਮ ਕਰਵਾਏ ਹੁੰਦੇ ਤਾਂ ਲੋਕ ਅੱਜ ਉਸ ਨੂੰ ਆਪ ਵੋਟ ਦਿੰਦੇ। ਭਾਜਪਾ ਤੇ ਨਿਸ਼ਾਨਾ ਸਾਧਦਿਆਂ ਉਨ੍ਹਾਂ ਕਿਹਾ ਕਿ ਭਾਜਪਾ ਹਰ ਵਾਰ ਪੈਰਾਸ਼ੂਟ ਰਾਹੀਂ ਉਮੀਦਵਾਰ ਨੂੰ ਚੋਣ ਮੈਦਾਨ ਵਿੱਚ ਉਤਾਰਦੀ ਹੈ ਤੇ ਅੰਮ੍ਰਿਤਸਰੀਆਂ ਨੂੰ ਇਸ ਕਾਬਲ ਨਹੀਂ ਸਮਝਦੀ ਕਿ ਉਹਨਾਂ ਨੂੰ ਜਿਤਾ ਕੇ ਦਿੱਲੀ ਦੇ ਤਖਤ ਤੇ ਬਿਠਾਇਆ ਜਾ ਸਕੇ। ਭਾਜਪਾ ਦੇ ਇਹਨਾਂ ਨੀਤੀਆਂ ਕਾਰਨ ਲੋਕ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸੱਤ ਸਮੁੰਦਰ ਪਾਰ ਤੋਂ ਆਏ ਉਮੀਦਵਾਰ ਦਾ ਬੋਰੀ ਬਿਸਤਰਾ ਗੋਲ ਕਰਕੇ ਵਾਪਸ ਭੇਜਣਗੇ ਤੇ ਆਪ ਦੇ ਕੀਤੇ ਕੰਮਾਂ ਨੂੰ ਵੋਟ ਪਾ ਕੇ ਪੰਜਾਬ ਵਿੱਚੋਂ ਆਪ ਉਮੀਦਵਾਰਾਂ ਨੂੰ ਭਾਰੀ ਬਹੁਮਤ ਨਾਲ ਜਿਤਾਉਣਗੇ। ਇਸ ਮੌਕੇ ਵਰਪਾਲ ਸਿੰਘ ਬੱਬਰ ਤੇ ਉਹਨਾਂ ਦੀ ਪਤਨੀ ਨੇ ਆਏ ਹੋਏ ਸਮੂਹ ਇਲਾਕਾ ਵਾਸੀਆਂ ਦਾ ਧੰਨਵਾਦ ਕਰਦੇ ਹੋਏ ਚੋਣਾਂ ਵਾਲੇ ਦਿਨ ਝਾੜੂ ਦਾ ਬਟਨ ਦਬਾ ਕੇ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਕੀਤੀ।
ਨਹੀਂ, ਬਹੁਤ ਵਧੀਆ ਹੰਗਾਰਾ ਹੈਗਾ ਸੀ, ਬਹੁਤ ਵਧੀਆ ਮੀਟਿੰਗ ਵੀ ਕਰਕੇ ਗਏ ਆ। ਸਾਡੇ ਬਹੁਤ ਮਾਣ ਵਾਲੀ ਗੱਲ ਆ ਕਿ ਅਸੀਂ ਮੀਟਿੰਗ ਰੱਖੀ ਤੇ ਉਹ ਸਾਡੇ ਇੱਥੇ ਗ੍ਰਹਿ ਤੇ ਆਏ ਨੇ।
ਸਾਡੇ ਲਈ ਬਹੁਤ ਫਖਰ ਦੀ ਗੱਲ ਆ। ਬਾਕੀ ਜਿੱਤਣਗੇ ਜ਼ਰੂਰ, ਇਕੱਠ ਵੇਖ ਕੇ ਹੀ ਪਤਾ ਚੱਲਦਾ ਹੈ ਕਿ ਮਾਂ ਇਹੋ ਹੀ ਜਿੱਤਣਗੇ। ਆ ਤੁਸੀਂ ਸਾਰੇ ਇਕੱਠ ਵੇਖ ਕੇ ਪਤਾ ਚੱਲ ਹੀ ਗਿਆ ਹੋਣਾ ਹੈ ਕਿ ਕਿੰਨਾ ਕੁ ਇਕੱਠ ਹੈਗਾ। ਵੇਖੋ, ਇਕੱਠ ਪਿਆਰ ਹੈਗਾ ਤਦ ਹੀ ਆਏ, ਉੱਦਾਂ ਕੋਈ ਤੁਹਾਨੂੰ ਪਤਾ ਆਉਂਦਾ ਨਹੀਂ। ਉਹਨਾਂ ਦਾ ਮੁਕਾਬਲਾ ਕੋਈ ਵੀ ਨਹੀਂ ਕਰ ਸਕਦਾ, ਜਿੰਨਾ ਵਧੀਆ ਉਹ ਕੰਮ ਕਰ ਰਹੇ ਆ। ਇੱਥੋਂ ਪਤਾ ਹੀ ਚੱਲਦਾ ਪਿਆ ਸਾਰਾ। ਉਹਨਾਂ ਨੇ ਨਾਲ ਦੋ ਸਾਲ 'ਚ ਜਿਹੜੇ ਕੰਮ ਕੀਤੇ, ਪੂਰਾ ਉਹਨਾਂ ਨੇ ਦੱਸਿਆ। ਅੱਜ ਤੱਕ ਦੂਜੀਆਂ ਪਾਰਟੀਆਂ ਨੇ ਕਦੀ ਦੱਸਿਆ ਅਸੀਂ ਤਾਂ ਕੀ ਕੰਮ ਕੀਤੇ ਆ? ਸੀਟ ਲੈਂਦੇ ਆ, ਬਾਈ ਘਰ ਬਹਿ ਜਾਂਦੇ ਆ। ਜਦੋਂ ਸੀਟਾਂ ਆਉਂਦੀਆਂ ਉਦੋਂ ਨਜ਼ਰ ਆਉਂਦੇ ਆ ਵੋਟਾਂ ਵਾਸਤੇ, ਅੱਗੋਂ ਪਿੱਛੋਂ ਨਜ਼ਰ ਨਹੀਂ ਆਉਣਾ ਉਹਨਾਂ ਨੇ।
ਦਲ ਬਦਲੂ ਨੇਤਾਵਾਂ ਬਾਰੇ ਕੀ ਕਹਿਣਾ ਚਾਹੋਗੇ?
ਉਹ ਉਹਨਾਂ ਦਾ ਤਾਂ ਫਿਰ ਕੋਈ ਕੁਛ ਕਰ ਹੀ ਨਹੀਂ ਸਕਦਾ, ਕਿਉਂਕਿ ਉਹਨਾਂ ਦਾ ਕੰਮ ਹੀ ਆ ਅੱਜ ਇੱਥੇ ਗੱਲ ਉੱਥੇ। ਉਹ ਕੋਈ ਦਲ ਬਦਲੂ ਥੋੜ੍ਹੀ, ਉਹ ਤੇ ਪਤਾ ਹੀ ਨਹੀਂ ਕੋਈ ਕੀ ਹੈਗੇ ਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਅਸੀਂ ਅੱਜ ਕੰਮ ਆਰੰਭਿਆ ਤੇ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ ਤੇ ਸਾਨੂੰ ਬਹੁਤ ਮਾਣ ਬਖਸ਼ਿਆ ਹੈ। ਉਹਨਾਂ ਨਾਲ ਹੀ ਸਾਡਾ ਮਾਣ ਵਧਿਆ ਹੈ। ਜੇ ਅੱਜ ਚਾਰ ਬੰਦੇ ਆਏ ਆ ਤੇ ਉਹ 'ਚ ਸਾਡੀ ਵੀ ਇੱਜ਼ਤ ਵਧੀ ਹੈ, ਉਹਨਾਂ ਦੀ ਬਣੀ ਆ। ਧਾਰੀਵਾਲ ਸਾਹਿਬ ਆਏ ਆ, ਸਾਡੀ ਹੋਰ ਵੀ ਜ਼ਿਆਦਾ ਇੱਜ਼ਤ ਬਣੀ ਆ। ਤੇ ਡਾਕਟਰ ਸਾਹਿਬ ਤੇ ਹੈ ਹੀ, ਤੁਹਾਨੂੰ ਪਤਾ ਉਹਨਾਂ ਬਾਰੇ ਮੈਂ ਕੀ ਕਹਿਣਾ, ਉਹ ਤਾਂ ਰੱਬ ਰੂਪ ਹੈਗੇ ਆ। ਉਹਨਾਂ ਬਾਰੇ ਤੇ ਚਲੋ ਸਭ ਨੂੰ ਪਤਾ ਹੈ। ਬਾਕੀ ਇਹ ਹੈ ਕਿ ਥੱਲੋਂ ਲੈ ਕੇ ਉੱਪਰ ਤੱਕ ਸਾਰੇ ਬੰਦੇ ਵਧੀਆ ਹੋਣਗੇ ਪੰਜਾਬ ਦੇ ਤੇ ਪੰਜਾਬ ਦਾ ਕੁਝ ਬਣ ਜਾਏਗਾ। ਜੇ ਕੌਂਸਲਰ ਵੀ ਪੰਜਾਬ ਦੇ, ਐਮਐਲਏ ਵੀ ਪੰਜਾਬ ਦੇ ਹੋਣਗੇ ਤੇ ਕੈਬਨਿਟ ਮੰਤਰੀ ਵੀ ਪੰਜਾਬ ਦੇ ਹੋਣਗੇ, ਤੇ ਫਿਰ ਪੰਜਾਬ ਡੈਫੀਨੇਟਲੀ ਪੰਜਾਬ ਸੁਧਰੇਗਾ ਹੀ, ਕਿਉਂਕਿ ਜਿਹੜੇ ਜਿੱਥੋਂ ਦੀ ਚੀਜ਼, ਜਿੱਥੋਂ ਦੇ ਬੰਦੇ ਉੱਥੋਂ ਦਾ ਸੋਚ ਸਕਦੇ ਆ। ਹੁਣ ਦਿੱਲੀ ਦੇ ਬੰਦਿਆਂ ਨੇ ਦਿੱਲੀ ਦਾ ਸੋਚਣਾ, ਪੰਜਾਬ ਦੇ ਬੰਦਿਆਂ ਨੇ ਪੰਜਾਬ ਦਾ ਸੋਚਣਾ। ਇਹ ਤੇ ਹੁਣ ਲੋਕਾਂ ਨੇ ਦੇਖਣਾ ਕਿ ਜੇ ਤੇ ਆਪਣਾ ਸੁਧਾਰ ਅਸੀਂ ਇੱਥੋਂ ਕਰਾਉਣੇ, ਹੋਰ ਵੀ ਕਾਫੀ ਸੁਧਾਰ ਅੱਗੇ ਨੂੰ ਹੋ ਚੁੱਕੇ ਆ, ਤੇ ਫਿਰ ਸਾਨੂੰ ਪੂਰਾ ਹੁੰਮ ਹੁਮਾ ਕੇ ਵੋਟਾਂ ਪਾਉਣੀ ਚਾਹੀਦੀਆਂ।
ਸਭ ਤੋਂ ਪਹਿਲੇ ਮੈਂ ਸਾਰਿਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ। ਮੇਰੇ ਸਾਰੇ ਭੈਣ ਭਰਾ ਮੇਰੀ ਬਹੁਤ ਇਹਨਾਂ ਨੇ ਇੱਜ਼ਤ ਵਧਾਈ, ਜਿੰਨੇ ਵੀ ਜਾਣੇ ਸੀ ਮੇਰੇ ਆ ਕੇ ਉਹਨਾਂ ਨੇ ਮਾਣ ਵਧਾਇਆ। ਡਾਕਟਰ ਸਾਹਿਬ ਆਏ, ਸਾਡੇ ਹਲਕੇ ਦੇ ਐਮਐਲਏ ਸਾਹਿਬ ਧਾਰੀਵਾਲ ਸਾਹਿਬ ਸਾਡੇ ਆਏ, ਉਹਨਾਂ ਨੇ ਆ ਕੇ ਰੈਲੀ ਸਪੀਚ ਕੀਤੀ, ਡਾਕਟਰ ਸਾਹਿਬ ਨੇ ਕੀਤੀ। ਡਾਕਟਰ ਸਾਹਿਬ ਦਾ ਹੁਕਮ ਸੀ ਕਿ ਤੁਸੀਂ ਵੱਧ ਤੋਂ ਵੱਧ ਆਪਣਾ ਆਪਣੇ ਬੰਦੇ ਇਕੱਠੇ ਕਰੋ ਤੇ ਧਾਰੀਵਾਲ ਸਾਹਿਬ ਨੇ ਆਉਣਾ ਹੈ ਤੇ ਆਪਾਂ ਇਹਨਾਂ ਨੂੰ ਜਿਤਾਉਣਾ ਹੈ। ਤੇ ਇਸ ਹਲਕੇ ਤੋਂ ਮੈਂ ਡਾਕਟਰ ਸਾਹਿਬ ਨੂੰ ਅੱਜ ਵੀ ਕਹਿੰਦਾ ਔਰ ਗਾੜੀ ਗਾੜੀ ਵੀ ਇਹੋ ਹੀ ਕਹੂੰਗਾ, ਡਾਕਟਰ ਸਾਹਿਬ ਤੁਹਾਡਾ ਇਹ ਹਲਕਾ ਸਭ ਤੋਂ ਉੱਤੇ ਜਾਏਗਾ ਔਰ ਅੱਗੇ ਜਾਏਗਾ। ਜਿੰਨੇ ਇਸ ਨੌ ਨੌ ਹਲਕੇ ਆ, ਇਹਨਾਂ ਜੋ ਸਾਰੇ ਜਗ੍ਹਾ ਤੇ ਇਹਨਾਂ ਨੇ ਦਫ਼ਤਰ ਖੋਲ੍ਹੇ ਹੋਏ ਆ ਆਮ ਪਾਰਟੀ ਦੇ, ਕਮ ਸੇ ਕਮ ਮੇਰੇ ਖਿਆਲ 'ਚ ਤੀਹ ਬੱਤੀ ਦਫ਼ਤਰ ਖੁੱਲ੍ਹੇ ਆ ਸੋਧ ਹਲਕੇ 'ਚ, ਕਿ ਸਾਰੇ ਵੀਰ ਭੈਣ ਭਰਾ ਆਪਣੇ ਆਪਣੀ ਟੀਮਾਂ ਨਾਲ ਆਪਣਾ ਕੰਮ ਕਰ ਰਹੇ ਆ। ਆਪਣਾ ਗੁਰਪ੍ਰੀਤ ਗੋਪੀ ਭਾਜੀ ਬੈਠੇ, ਇਹਨਾਂ ਨੇ ਵੀ ਦਫ਼ਤਰ ਖੋਲ੍ਹਿਆ, ਇਹ ਵੀ ਆਪਣੀ ਵਾਰਡ 'ਚ ਕੰਮ ਕਰ ਰਹੇ। ਦੇਖੋ, ਕੋਈ ਵੀ ਕਿਸੇ ਦਾ ਕੰਮ ਕਰਨਾ ਕੋਈ ਆਮ ਬੰਦਾ ਨਹੀਂ ਕਰਵਾ ਸਕਦਾ, ਇਹ ਤੇ ਡਾਕਟਰ ਸਾਹਿਬ ਦਾ ਹੁਕਮ ਹੁੰਦਾ ਹੈ, ਇਹ ਸਾਰੇ ਕੰਮ ਕਰਾਉਂਦੇ, ਸਾਡਾ ਕੰਮ ਵੀ ਤੁਰੰਤ ਹੁੰਦਾ ਹੈ। ਤੇ ਇਸ ਕਰਕੇ ਆਮ ਪਾਰਟੀ ਜਿਹੜੀ ਸਾਡੀ ਜਿਹੜੀ ਪਾਰਟੀ ਹੈ, ਬਹੁਤ ਵਧੀਆ ਸਰਕਾਰ ਹੈ। ਇਹਨਾਂ ਨੇ ਬਿਜਲੀ ਦਾ ਬਿੱਲ ਬਿਲਕੁਲ ਜ਼ੀਰੋ ਆ ਰਿਹਾ ਹੈ। ਤੁਹਾਡਾ ਜਿਹੜਾ ਆਉਣ ਵਾਲਾ ਹਜ਼ਾਰ ਰੁਪਇਆ ਵੀ ਉਹਨਾਂ ਨੇ ਕਹਿ ਦਿੱਤਾ ਭਗਵੰਤ ਮਾਨ ਜੀ ਨੇ, ਉਹ ਵੀ ਜਲਦੀ ਤੋਂ ਜਲਦੀ ਲੋਕਾਂ ਦੇ ਖਾਤਿਆਂ 'ਚ ਪੈ ਜਾਣਾ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਧਾਰੀਵਾਲ ਸਾਹਿਬ ਨੂੰ ਵੋਟ ਪਾ ਕੇ ਆਪਾਂ ਜਿਤਾਉਣਾ ਹੈ ਤੇ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਦੀ ਇਲੈਕਸ਼ਨ ਜਿਹੜੀ ਆ, ਇਹਨਾਂ ਨੂੰ ਆਪਾਂ ਦਿੱਲੀ ਭੇਜਣਾ ਹੈ। ਦਿੱਲੀ ਭੇਜ ਕੇ ਤੇ ਪੰਜਾਬ ਵੀ ਸਾਡਾ ਫੇਰ ਹੀ ਤੇਰਾਂ ਜ਼ੀਰੋ ਕੀ ਕਹਿੰਦੇ, ਤੇ ਇਸ ਕਰਕੇ ਸਾਡੀਆਂ ਤੇਰਾਂ ਤੇਰਾਂ ਸੀਟਾਂ ਆਉਣਗੀਆਂ ਤੇ ਸਾਡਾ ਪੰਜਾਬ ਬਹੁਤ ਤਰੱਕੀ ਕਰੇਗਾ, ਆਉਣਗੀਆਂ ਤੇ ਸਾਡਾ ਪੰਜਾਬ ਬਹੁਤ ਤਰੱਕੀ ਕਰੇਗਾ। ਦੇਖੋ ਜੀ, ਮੇਰੇ ਫਾਦਰ ਸਾਹਿਬ ਦੀ ਦੇਣ, ਜੋ ਮੇਰੇ ਫਾਦਰ ਸਾਹਿਬ ਮੈਨੂੰ ਕਹਿ ਗਏ ਆ, ਮੈਂ ਉਹ ਆਪਣਾ ਕੰਮ ਕਰ ਰਿਹਾ। ਦੇਖੋ, ਅਸੀਂ ਇਹ ਨਹੀਂ ਹੈ ਕਿ ਜਦੋਂ ਅਸੀਂ ਇਸ ਮਤਲਬ ਕਿ ਫੀਲਡ 'ਚ ਆਏ ਸੀ ਡਾਕਟਰ ਸਾਹਿਬ ਨਾਲ, ਅਸੀਂ ਕੋਈ ਵਾਅਦਾ ਕਰਕੇ ਨਹੀਂ ਆਏ ਸੀ ਸਾਨੂੰ ਟਿਕਟ ਮਿਲੂਗੀ ਡਾਕਟਰ ਸਾਹਿਬ, ਅਸੀਂ ਫੇਰ ਹੀ ਆਪਾਂ ਇਹ ਕੰਮ ਕਰਨਾ ਹੈ। ਮੈਂ ਆਪਣੀ ਖੁਸ਼ੀ ਨਾਲ ਕਰ ਰਿਹਾ ਔਰ ਮੈਂ ਕਰਦਾ ਰਹੂੰਗਾ। ਮੈਨੂੰ ਐਡੀ ਕੋਈ ਗੱਲ ਨਹੀਂ, ਮੈਨੂੰ ਡਾਕਟਰ ਸਾਹਿਬ ਟਿਕਟ ਦੇਣਗੇ, ਮੈਂ ਡਾਕਟਰ ਸਾਹਿਬ ਦੀ ਪੂਰੀ ਆਪਾਂ ਤਿਆਰੀ ਕਰ ਰਹੇ ਹਾਂ। ਜਿੱਦਾਂ ਡਾਕਟਰ ਸਾਹਿਬ ਦਾ ਹੁਕਮ ਹੋਆ, ਜੋ ਡਾਕਟਰ ਸਾਹਿਬ ਸਾਨੂੰ ਹੁਕਮ ਲਾਉਣਗੇ, ਉਹ ਕੰਮ ਕਰਾਂਗੇ। ਸਾਡੀ ਕੋਈ ਜਿੱਦ ਨਹੀਂ ਹੈਗੀ, ਨਾ ਹੀ ਜਿੱਦ ਨਾਲ ਆਏ ਹਾਂ। ਅਸੀਂ ਡਾਕਟਰ ਸਾਹਿਬ ਦੇ ਪਿਆਰ ਨਾਲ ਜੁੜੇ ਹਾਂ ਔਰ ਇਸ ਪਾਰਟੀ ਦੇ ਨਾਲ ਪਿਆਰ ਦੇ ਨਾਲ ਜੁੜੇ ਹਾਂ। ਉਹ ਲੋਕਾਂ ਬਿਲਕੁਲ ਮੇਰੇ ਫਾਦਰ ਸਾਹਿਬ ਜਦੋਂ ਇਲੈਕਸ਼ਨ ਲੜੀ ਸੀ, ਸੱਤ ਵੋਟਾਂ ਤੋਂ ਮੇਰੇ ਫਾਦਰ ਸਾਹਿਬ ਹਾਰੇ ਸੀ, ਸਿਰਫ ਸੱਤ ਵੋਟਾਂ ਤੋਂ।
ਤੁਸੀਂ ਆਪਣੇ ਪਿਤਾ ਜੀ ਦੇ ਪੂਰਨਿਆਂ ਤੇ ਚੱਲ ਰਹੇ ਜੇ, ਜਿਸ ਤਰ੍ਹਾਂ ਤੁਹਾਡੇ ਪਿਤਾ ਜੀ ਚੱਲਦੇ ਸੀ?
ਕੋਈ ਸੱਤ ਵੋਟਾਂ ਕੋਈ ਜ਼ਿਆਦਾ ਨਹੀਂ ਹੁੰਦੀਆਂ। ਤੇ ਉਸ ਤੋਂ ਬਾਅਦ ਉਹਨਾਂ ਨੇ ਕਾਫੀ ਆਪਾਂ ਕਹਿੰਦੇ ਫਾਦਰ ਸਾਹਿਬ ਇਲੈਕਸ਼ਨ ਲੜਨੀ, ਉਹ ਕਹਿੰਦੇ ਨਹੀਂ, ਮੈਂ ਹੁਣ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ, ਮੈਂ ਨਹੀਂ ਲੜਨੀ, ਕਿ ਉਹਨਾਂ ਦੇ ਖਿਆਲਾਤ ਹੋਰ ਸੀ ਕਿ ਉਹ ਕਹਿੰਦੇ ਨਹੀਂ, ਮੈਂ ਆਪਣੇ ਜਿਹੜਾ ਸੇਵਾ ਕਰ ਰਿਹਾ, ਗਰੀਬ ਲੜਕੀਆਂ ਦੇ ਵਿਆਹ ਵੀ ਕਰਾਉਣੇ ਉਹਨਾਂ ਨੇ, ਲੋਕਾਂ ਦੇ ਕਾਫੀ ਸਮਾਜ ਵਿੱਚ ਕਾਫੀ ਲੋਕਾਂ ਨੂੰ, ਕਿਸੇ ਨੂੰ ਸਿਲੰਡਰ, ਕਿਸੇ ਦਾ ਰਾਸ਼ਨ, ਮਤਲਬ ਕਿ ਮਿੱਥਿਆ ਹੋਇਆ ਸੀ, ਉਹ ਆਪਣਾ ਕੰਮ ਕਰੀ ਜਾਂਦੇ ਸੀ। ਕਿ ਇਸ ਕਰਕੇ ਉਹਨਾਂ ਦੀ ਕਹਿਣ ਤੇ ਥੋੜਾ ਬਹੁਤ ਸਾਨੂੰ ਉਹਨਾਂ ਦੇ ਕਹਿਣ ਤੇ ਚੱਲੇ, ਪਰ ਪੂਰਾ ਨਹੀਂ ਚੱਲ ਸਕਦੇ ਉਹਨਾਂ ਵਾਂਗੂ ਜੋ ਚੱਲ ਕੇ ਗਏ ਆ। ਫਿਰ ਵੀ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਸਾਡੇ ਫਾਦਰ ਸਾਹਿਬ ਕਰਕੇ ਆਪਾਂ ਉਹ ਕੰਮ ਕਰੀਏ। ਬਿਲਕੁਲ ਬਿਲਕੁਲ ਜੀ, ਅਸੀਂ ਉਹਨਾਂ ਦੀ ਉਮੀਦਾਂ ਦੇ ਪੂਰੇ ਉਤਰਾਂਗੇ, ਅਸੀਂ ਪੂਰਾ ਕੰਮ ਕਰਾਵਾਂਗੇ ਜੇ ਸਾਨੂੰ ਟਿਕਟ ਮਿਲੇਗੀ, ਔਰ ਜਿੱਤ ਕੇ ਵੀ ਦਿਖਾਵਾਂਗੇ ਡਾਕਟਰ ਸਾਹਿਬ ਨੂੰ। ਇਹ ਸਾਰੇ ਮੇਰੇ ਭੈਣ ਭਰਾ ਬਹੁਤ ਚੰਗੇ ਆ, ਸਾਰੇ ਮੇਰੇ ਨਾਲ ਜੁੜੇ ਆ। ਅਸੀਂ ਚੰਗਾ ਕੰਮ ਕਰਾਂਗੇ, ਚੰਗੇ ਬੰਦੇ ਅੱਗੇ ਆਉਣਗੇ ਤੇ ਵਧੀਆ ਆਪਣਾ ਇਲਾਕਾ ਬਣੇਗਾ।
ਕੀ ਅਪੀਲ ਕਰਨੀ ਚਾਹੋਗੇ ਆਮ ਜਨਤਾ ਨੂੰ?
ਮੈਂ ਆਮ ਬੰਦੇ ਨੂੰ ਇਹ ਅਪੀਲ ਕਰਨਾ ਚਾਹੁੰਦਾ ਵਾਂ ਕਿ ਤੁਸੀਂ ਚੰਗੇ ਬੰਦਿਆਂ ਨਾਲ ਜੁੜੋ। ਆਮ ਪਾਰਟੀ ਵਰਗੀ ਪਾਰਟੀ ਕੋਈ ਨਹੀਂ ਹੈ। ਇਸ ਪਾਰਟੀ ਨੂੰ ਪਾ ਕੇ ਵੋਟਾਂ ਤੁਸੀਂ ਜਾਓ ਧਾਰੀਵਾਲ ਸਾਹਿਬ ਨੂੰ, ਪਾ ਕੇ ਵੋਟਾਂ ਤੁਸੀਂ ਜਾਓ ਧਾਰੀਵਾਲ ਸਾਹਿਬ ਨੂੰ। ਮੈਂ ਜਨਤਾ ਦਾ ਬਹੁਤ ਧੰਨਵਾਦ ਕਰ ਰਿਹਾ ਹਾਂ, ਇਹਨਾਂ ਦਾ ਮੈਂ ਦੇਣਾ ਨਹੀਂ ਦੇ ਸਕਦਾ ਆਪਣੇ ਭਰਾਵਾਂ ਦਾ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਇੱਥੇ ਆ ਕੇ ਤੁਹਾਡਾ ਜਿਹੜਾ ਮਾਣ ਵਧਾਉਂਦੇ ਹੋ ਤੁਸੀਂ। ਤੇ ਅੱਜ ਦੀ ਜਿਹੜੀ ਰੈਲੀ ਹੈ, ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਅੰਮ੍ਰਿਤਸਰ ਲੋਕ ਸਭਾ ਜਿਹੜੇ ਆ ਉਮੀਦਵਾਰ ਆ ਸਾਡੇ, ਤੇ ਤੁਹਾਨੂੰ ਪਤਾ ਹੀ ਹੈ ਕਿ ਕੈਬਨਿਟ ਮੰਤਰੀ ਵੀ ਆ, ਤੇ ਇਹਨਾਂ ਨੇ ਜਿਹੜਾ ਗਿਆਰਾਂ ਹਜ਼ਾਰ ਏਕੜ ਜਿਹੜੀ ਜ਼ਮੀਨ ਛਡਾਈ ਹੈ, ਇੱਕ ਧਾਕੜ ਮੰਤਰੀ ਹੈ, ਤੇ ਇਹਨਾਂ ਨੇ ਇੱਥੇ ਆ ਕੇ ਸਾਡਾ ਜਿਹੜਾ ਆ ਵਰਪਾਲ ਬੱਬਰ ਜੀ ਦਾ ਬੜਾ ਮਾਣ ਵਧਾਇਆ ਆ ਕਿ ਇੱਥੇ ਆ ਕੇ ਉਹਨਾਂ ਨੇ ਮੀਟਿੰਗ ਤੇ ਜਿਹੜਾ ਆ ਸੰਬੋਧਨ ਕੀਤਾ ਆ ਲੋਕਾਂ ਨੂੰ। ਤੇ ਬਹੁਤ ਬਹੁਤ ਧੰਨਵਾਦ ਕਰਦੇ ਆਪਾਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਅਤੇ ਡਾਕਟਰ ਨਿੰਦਰ ਇੰਦਰਬੀਰ ਸਿੰਘ ਜੀ ਨਿੱਝਰ ਜੀ ਦਾ।
ਤੁਸੀਂ ਯੂਥ ਵਿੰਗ ਦੇ ਤੁਸੀਂ ਜੁਆਇੰਟ ਸਕੱਤਰ ਜੇ, ਕਿ ਯੂਥ ਵਿੰਗ ਨੂੰ ਜਿੱਧਰ ਤੁਰਦਾ ਵਾ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੇ ਇਸ ਵਕਤ ਇਸ ਵਕਤ ਮੌਜੂਦਾ?
ਬਿਲਕੁਲ ਜੀ ਬਿਲਕੁਲ, ਜੋ ਹੈ ਯੂਥ ਜਿਹੜਾ ਜਿੱਧਰ ਪਾਸੇ ਯੂਥ ਤੁਰ ਪਿਆ, ਉਧਰਲੇ ਪਾਸੇ ਅ, ਵਿਜੇ ਵਿਜੇ ਹੈ, ਕਿਉਂਕਿ ਅ, ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਯੂਥ ਨੇ ਅ, ਅੱਗੇ ਆਇਆ ਸੀਗਾ ਤੇ ਆਪਾਂ ਜਿਹੜਾ ਆਮ ਆਦਮੀ ਪਾਰਟੀ ਹੈ ਵੱਡੇ ਬਹੁਮਤ ਦੇ ਨਾਲ ਜਿੱਤੀ ਸੀਗੀ, ਤੇ ਇਸ ਵਾਰੀ ਵੀ ਜਿਹੜੇ ਆ ਯੂਥ ਜਿਹੜਾ ਆ ਐਮਪੀ ਦੀ ਇਲੈਕਸ਼ਨ ਜਿਹੜਾ ਆ ਵੱਡੇ ਮਾਰਜਨ ਦੇ ਨਾਲ ਜਿਤਾਏਗਾ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਧਾਲੀਵਾਲ ਜੀ ਨੂੰ।